TV ਦੀ ਸਕਰੀਨ ਤੇ ਧਿਆਨ ਨਾਲ ਦੇਖੋ, ਪਟਿਆਲੇ ਵਾਲੇ ਰਾਜਿਆਂ ਦੀਆਂ ਗੰਦੀਆਂ ਤੇ ਘਟੀਆਂ ਕਰਤੂਤਾਂ ਸੋਨੂੰ ਸਭ ਨੂੰ ਪਤਾ। ਇਹ ਪਟਿਆਲੇ ਵਾਲੇ ਕੰਜਰਾਂ ਨੇ ਆਪਣੇ ਘਰੇ ਇੱਕ ਝੰਡਾ ਲਾ ਰੱਖਿਆ ਮਹਿਲ ਦੇ ਵਿੱਚ। ਇਹ ਇਹਨਾਂ ਪਟਿਆਲੇ ਵਾਲੇ ਰਾਜਿਆਂ ਦਾ ਝੰਡਾ ਜੀ। ਇਹ ਤੇ ਲਿਖਿਆ ਇਹਨਾਂ ਨੇ ਖਾਲਸਾ ਰਾਜ। ਇਹ ਪਟਿਆਲੇ ਵਾਲੇ ਕੰਜਰਾਂ ਦਾ ਖਾਲਸਾ ਰਾਜ ਕਦੋਂ ਤੋਂ ਹੋ ਗਿਆ ਬਈ? ਇਹ ਤਾਂ ਸ਼ੁਰੂ ਤੋਂ ਕੰਜਰ ਸੀ ਪਟਿਆਲੇ ਵਾਲੇ ਰਾਜੇ, ਇਹਨਾਂ ਦੀਆਂ ਗੰਦੀਆਂ ਕਰਤੂਤਾਂ ਸਭ ਲੋਕ ਜਾਣਦੇ ਨੇ। ਇਹਨਾਂ ਇਹ ਉਹ ਗੰਦੇ ਲੋਕ ਨੇ ਪਟਿਆਲੇ ਵਾਲੇ ਰਾਜੇ, ਜਿਨ੍ਹਾਂ ਨੇ ਖਾਲਸੇ ਦੇ ਇਤਿਹਾਸ ਨੂੰ ਬੇਇਤਿਹਾਸ ਕੀਤਾ। ਜਿਹੜੀ ਜੋਤ ਲੱਗਦੀ ਆ, ਉਹ ਇਹਨਾਂ ਨੇ ਗੰਦੀ ਕਰਤੂਤ ਸ਼ੁਰੂ ਕੀਤੀ ਸੀ। ਜਿਹੜਾ ਰੰਗ ਲਾਉਂਦੇ ਨੇ ਆਪਣੇ ਮੂੰਹ ਤੇ, ਮੂੰਹ ਕਾਲਾ ਕਰਦੇ ਨੇ ਨਿਹੰਗ ਹੋਲੇ ਮਹੱਲੇ ਤੇ, ਉਹ ਕਰਤੂਤ ਇਹਨਾਂ ਨੇ ਗੰਦੀ ਸ਼ੁਰੂ ਕੀਤੀ ਸੀ। ਜਿੰਨੀਆਂ ਗੰਦੀਆਂ ਕੁਰਹਿਤਾਂ ਨੇ, ਉਹ ਸਭ ਇਹਨਾਂ ਨੇ ਸ਼ੁਰੂ ਕੀਤੀਆਂ ਸੀ ਪਟਿਆਲੇ ਵਾਲੇ ਕੰਜਰਾਂ ਨੇ। ਬਾਕੀ ਇਹਨਾਂ ਦੀਆਂ ਕਰਤੂਤਾਂ ਤੁਹਾਨੂੰ ਦੱਸਣ ਦੀ ਲੋੜ ਨਹੀਂ, ਸਭ ਨੂੰ ਪਤਾ। ਫਿਰ ਇਹ ਖਾਲਸੇ ਕਦੋਂ ਤੋਂ ਹੋ ਗਏ? ਇਹ ਖਾਲਸੇ ਨੇ ਜਾਂ ਇਹਨਾਂ ਦੇ ਝੰਡੇ ਤੇ ਜਿਹੜਾ ਲੋਗੋ ਲਾਇਆ, ਉਹ ਲੋਗੋ ਕਿਹੜੀ ਕੰਪਨੀ ਨੇ ਬਣਾਇਆ? ਹੁਣ ਉਹ ਕੰਪਨੀ ਦੇਖ ਲਓ ਤੇ ਜਨਰਲ ਅਡਵਾਇਰ ਨੂੰ ਦੇਖ ਲਓ ਕਿ ਜਨਰਲ ਅਡਵਾਇਰ ਖਾਲਸਾ। ਤੁਸੀਂ TV ਦੀ ਸਕਰੀਨ ਤੇ ਧਿਆਨ ਨਾਲ ਦੇਖੋ, ਜਨਰਲ ਅਡਵਾਇਰ ਦੇ ਮੂਹਰੇ ਲਿਖਿਆ ਹੋਇਆ ਪੜ੍ਹ ਲਓ ਇੰਗਲਿਸ਼ 'ਚ ਕਿ ਇਹ ਲੋਗੋ ਕਿਹੜੀ ਕੰਪਨੀ ਨੇ ਬਣਾਇਆ ਸੀ। ਉਹ ਕੰਪਨੀ ਦਾ ਨਾਮ ਵੀ ਲਿਖਿਆ ਹੋਇਆ, ਪੜ੍ਹ ਲਵੋ। ਇਹ ਜਨਰਲ ਅਡਵਾਇਰ ਦਾ ਬਣਵਾਇਆ ਹੋਇਆ ਲੋਗੋ ਆ। ਇਹ ਸਾਡੇ ਦਸਾਂ ਗੁਰੂਆਂ ਚੋਂ ਕਿਸੇ ਵੀ ਗੁਰੂ ਦਾ ਖੰਡਾ ਨਹੀਂ। ਇਸ ਨੂੰ ਅੱਜ ਦੁਨੀਆ ਤੇ ਕਹਿੰਦੇ ਨੇ ਅਖੌਤੀ ਸਿੱਖ, ਕਿਉਂਕਿ ਸਿੱਖ ਨਹੀਂ ਅਸੀਂ ਕਹਾਂਗੇ, ਜੇ ਸਿੱਖ ਹੁੰਦੇ ਤਾਂ ਕੁਛ ਸਿੱਖਦੇ। ਅਖੌਤੀ ਸਿੱਖ ਅੱਜ ਕੱਲ ਇਹ ਲੋਗੋ ਨੂੰ ਝੰਡਿਆਂ ਤੇ ਲਾ ਕੇ ਗੁਰਦੁਆਰਿਆਂ 'ਚ ਚੜਾਈ ਫਿਰਦੇ ਨੇ। ਦੇਖੋ ਕਿੱਡਾ ਘੋਰ ਪਾਪ ਕਰਦੇ ਨੇ ਇਹ ਪਾਪੀ। ਜਨਰਲ ਅਡਵਾਇਰ ਦੇ ਲੋਗੋ ਨੂੰ ਖੰਡਾ ਦੱਸਦੇ ਨੇ, ਪਟਿਆਲੇ ਵਾਲੇ ਕੰਜਰਾਂ ਦੇ ਝੰਡੇ ਨੂੰ ਖਾਲਸੇ ਦਾ ਝੰਡਾ ਦੱਸਦੇ ਨੇ। ਇਹਨਾਂ ਦੀ ਬੁੱਧੀ ਭ੍ਰਿਸ਼ਟ ਹੋ ਗਈ ਆ। ਗੁਰੂ ਦੀ ਇਹ ਸੰਗਤੇ TV ਦੀ ਸਕਰੀਨ ਤੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੇ ਦਰਸ਼ਨ ਕਰ ਲਵੋ। ਸਿੰਘ ਦੇ ਹੱਥ 'ਚ ਫੜਿਆ ਹੋਇਆ ਇਸ ਖੰਡੇ ਦੇ ਹਰ ਰੋਜ਼ ਅਨੰਦਪੁਰ ਸਾਹਿਬ ਦਰਸ਼ਨ ਕਰਾਏ ਜਾਂਦੇ ਨੇ, ਕਿਉਂਕਿ ਇਸੇ ਹੀ ਖੰਡੇ ਦੇ ਨਾਲ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਨੇ ਖਾਲਸਾ ਪੰਥ ਸਾਜਿਆ ਸੀ, ਖਾਲਸਾ ਪੰਥ ਦੀ ਸਾਜਨਾ ਕੀਤੀ ਸੀ। ਇਹ ਆ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਖੰਡਾ। ਹੁਣ ਦੂਜੇ ਪਾਸੇ ਤੁਸੀਂ ਦੇਖੋ ਜਨਰਲ ਅਡਵਾਇਰ ਦਾ ਲੋਗੋ, ਉਸ ਕੰਪਨੀ ਦਾ ਨਾਮ ਵੀ ਲਿਖਿਆ ਹੋਇਆ ਜਿਸ ਕੰਪਨੀ ਨੇ ਇਹ ਬਣਾਇਆ। ਅੱਜ ਅਖੌਤੀ ਸਿੱਖ ਅਖੌਤੀ ਨਿਹੰਗ ਜਨਰਲ ਅਡਵਾਇਰ ਦੇ ਲੋਗੋ ਨੂੰ ਦੇਖੋ, ਆਪਣੀ ਪੱਗ ਦੇ ਉੱਤੇ, ਦਸਤਾਰ ਦੇ ਉੱਤੇ ਉਸਨੇ ਲਾਇਆ ਅਖੌਤੀ ਨਿਹੰਗ ਨੇ, ਤੇ ਝੰਡਿਆਂ ਦੇ ਉੱਤੇ ਲਾਉਂਦੇ ਨੇ ਜਨਰਲ ਅਡਵਾਇਰ ਦਾ ਲੋਗੋ। ਫਿਰ ਇਹਨਾਂ ਨੂੰ ਤੁਸੀਂ ਸਿੱਖ ਕਹੋਗੇ ਜਾਂ ਅਖੌਤੀ ਸਿੱਖ ਕਹੋਗੇ, ਨਿਹੰਗ ਕਹੋਗੇ ਜਾਂ ਅਖੌਤੀ ਨਿਹੰਗ ਕਹੋਗੇ? ਗੁਰੂਆਂ ਦੇ ਖੰਡੇ ਦੀ ਘੋਰ ਬੇਅਦਬੀ ਕਰਦੇ ਨੇ ਜਨਰਲ ਅਡਵਾਇਰ ਦੇ ਲੋਗੋ ਨੂੰ ਖੰਡਾ ਕਹਿ ਕੇ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਦੀ ਘੋਰ ਬੇਅਦਬੀ ਕਰਦੇ ਨੇ ਜਨਰਲ ਅਡਵਾਇਰ ਦੇ ਝੰਡੇ ਨੂੰ ਨਿਸ਼ਾਨ ਸਾਹਿਬ ਦਾ ਦਰਜਾ ਦੇ ਕੇ। ਹੁਣ ਤੁਹਾਨੂੰ ਨਾਲ ਹੀ ਦਰਸ਼ਨ ਕਰਾ ਰਹੇ ਹਾਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਦੇ। ਸਿੰਘ ਦੇ ਹੱਥ 'ਚ ਫੜਿਆ ਹੋਇਆ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਖੰਡਾ, ਉਹਦੇ ਦਰਸ਼ਨ ਕੀਤੇ ਨੇ। ਹੁਣ ਨਾਲ ਹੀ ਇੱਕ ਫੋਟੋ ਲੱਗੀ ਹੋਈ ਆ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਦੀ, ਜਿਹਦੇ ਉੱਤੇ ਕਿਰਪਾਨ, ਵਿਚਾਲੇ ਢਾਲ, ਥੱਲੇ ਕਟਾਰ, ਨੀਲੇ ਰੰਗ ਦਾ ਨਿਸ਼ਾਨ ਸਾਹਿਬ। ਇਹ ਆ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਨਿਸ਼ਾਨ ਸਾਹਿਬ। ਹੁਣ ਅੱਗੇ ਦੇਖ ਲਓ ਤੁਸੀਂ, ਆਹ ਦਰਬਾਰ ਸਾਹਿਬ ਦੇ ਅੰਦਰ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਇਸੇ ਹੀ ਨਿਸ਼ਾਨ ਸਾਹਿਬ ਦਾ ਇਤਿਹਾਸ ਆ। ਆਹ ਪੌੜੀਆਂ ਨੂੰ ਜਿੰਦਾ ਲਾ ਰੱਖਿਆ ਆਹ ਸ਼੍ਰੋਮਣੀ ਕਮੇਟੀ ਵਾਲੇ, ਅਸੀਂ ਤਾਂ ਇਹਨਾਂ ਨੂੰ ਮਸਟੰਡੇ ਕਹਿੰਦੇ ਆ। ਇਹ ਮਸਟੰਡਿਆਂ ਨੇ, ਗੁੰਡਿਆਂ ਨੇ, ਇਹ ਗੁੰਡਿਆਂ ਨੇ ਜਿੰਦਾ ਲਾ ਰੱਖਿਆ ਇਹ ਪੌੜੀਆਂ ਨੂੰ। ਇਹ ਪੌੜੀਆਂ ਦੇ ਅੰਦਰ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਜੀ ਦਾ ਇਤਿਹਾਸ ਆ। ਤੁਸੀਂ ਦੇਖ ਸਕਦੇ ਹੋ ਕਿ ਉੱਤੇ ਤਸਵੀਰ ਦੇ ਵਿੱਚ ਦਿਸ ਰਿਹਾ ਕਿ ਪੰਜ ਪਿਆਰੇ ਜਾਂਦੇ ਨੇ, ਸਿੰਘ ਦੇ ਹੱਥ 'ਚ ਫੜਿਆ ਹੋਇਆ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਨਿਸ਼ਾਨ ਸਾਹਿਬ। ਇਸ ਨਿਸ਼ਾਨ ਸਾਹਿਬ ਜੀ ਨੂੰ ਲੈ ਕੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਨੇ ਚੌਦਾਂ ਜੰਗਾਂ ਲੜੀਆਂ, ਮਨੁੱਖਤਾ ਦੇ ਹੱਕਾਂ ਦੇ ਲਈ ਚੌਦਾਂ ਹੀ ਜਿੱਤੀਆਂ। ਇਹ ਆ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਨਿਸ਼ਾਨ ਸਾਹਿਬ। ਇਸ ਦੀ ਗੱਲ ਕੀਤੀ ਸੀ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਨੇ, ਝੂਲਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਕੀ। ਇਹ ਆ ਪੰਥ ਮਹਾਰਾਜ ਦਾ ਨਿਸ਼ਾਨ ਸਾਹਿਬ। ਪਰ ਜਿਹੜਾ ਝੰਡੇ ਚੜਾਇਆ ਹੋਇਆ ਅੱਜ ਅਕਾਲ ਤਖਤ ਸਾਹਿਬ ਤੇ ਵੀ ਝੰਡੇ ਚੜੇ ਹੋਏ ਨੇ, ਉਹ ਕੰਜਰਾਂ ਦੇ ਝੰਡੇ ਨੇ, ਬ੍ਰਿਟਿਸ਼ ਹਕੂਮਤ ਦੇ ਕੰਜਰਾਂ ਦੇ ਬਣਾਏ ਹੋਏ ਝੰਡੇ ਨੇ ਉਹ। ਸਾਡੇ ਦਸਾਂ ਗੁਰੂਆਂ ਦੇ ਵਿੱਚੋਂ ਕਿਸੇ ਵੀ ਗੁਰੂ ਦਾ ਉਹ ਨਿਸ਼ਾਨ ਸਾਹਿਬ ਨਹੀਂ ਹੈ, ਕਿਉਂਕਿ ਉੱਤੇ ਲੋਗੋ ਲੱਗਿਆ ਹੋਇਆ ਉਹ ਕੰਜਰਾਂ ਦਾ ਲੋਗੋ ਆ, ਜਨਰਲ ਅਡਵਾਇਰ ਦਾ ਲੋਗੋ ਆ। ਉਸ ਲੋਗੋ ਨੂੰ ਲਾ ਕੇ ਗੁਰਦੁਆਰਿਆਂ 'ਚ ਚੜਾਉਂਦੇ ਨੇ। ਦੇਖੋ, ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਦੀ ਘੋਰ ਬੇਅਦਬੀ ਕਰਦੇ ਨੇ, ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੀ ਘੋਰ ਬੇਅਦਬੀ ਕਰਦੇ ਨੇ। ਇਹ ਸੌ ਸਾਲ ਪਹਿਲਾਂ ਅੰਗਰੇਜ਼ਾਂ ਨੇ ਬੇਅਦਬੀ ਕਰਨੀ ਸ਼ੁਰੂ ਕੀਤੀ ਸੀ, ਅੱਜ ਤਿੱਕਰ ਹੋ ਰਹੀ ਆ।
ਅੱਜ ਤਿੱਕਰ ਹੋ ਰਹੀ ਆ, ਦੋ ਹਜ਼ਾਰ ਪੱਚੀ ਤਿੱਕਰ ਇਹ ਬੇਅਦਬੀ ਹੋ ਰਹੀ ਆ, ਪਰ ਇਹ ਬੇਅਦਬੀ ਕਦੋਂ ਰੋਕਣਗੇ? ਅੱਜ ਜੇ ਪੰਜਾਬੀਆਂ ਦੀ ਬੁਰੀ ਹਾਲਤ ਆ ਪੂਰੀ ਦੁਨੀਆ ਤੇ, ਥਾਂ ਥਾਂ ਇਹਨਾਂ ਦੀ ਬੇਇੱਜ਼ਤੀ ਹੁੰਦੀ ਆ, ਪੱਗਾਂ ਲਹਿੰਦੀਆਂ ਨੇ। ਕਿਉਂ ਲਹਿੰਦੀਆਂ ਨੇ? ਕਿਉਂਕਿ ਗੁਰੂਆਂ ਦੀ ਕਹਿਣੀ ਕਰਨੀ ਚ ਨਹੀਂ ਰਹੇ। ਗੁਰੂਆਂ ਦੇ ਇਤਿਹਾਸ ਨੂੰ ਖੁਦ ਇਹ ਬੇਇਤਿਹਾਸ ਕਰਨ ਲੱਗ ਗਏ, ਦੇਖੋ ਦੇਖ ਦੇਖੋ ਦੇਖ ਕਰਨ ਲੱਗ ਗਏ, ਤਾਂ ਇਹਨਾਂ ਦੀ ਦੁਨੀਆ ਤੇ ਦੁਰਦਸ਼ਾ ਹੁੰਦੀ ਆ। ਜੇ ਇਹ ਕਹਿਣਗੇ ਵੀ ਅਸੀਂ ਜਨਰਲ ਅਡਵਾਇਰ ਦੇ ਲੋਗੋ ਨੂੰ ਝੰਡਿਆਂ ਤੇ ਲਾ ਕੇ ਖਾਲਿਸਤਾਨ ਬਣਾਉਣਾ, ਤਾਂ ਇਹਨਾਂ ਦੀ ਗਲਤ ਫਹਿਮੀ ਆ, ਕਦੇ ਨਹੀਂ ਬਣੂਗਾ। ਕਿਉਂਕਿ ਇੱਕ ਪਾਸੇ ਤਾਂ ਗੁਰੂਆਂ ਦੇ ਖੰਡੇ ਦੀ ਬੇਅਦਬੀ ਕਰਨ ਤੇ ਦੂਜੇ ਪਾਸੇ ਖਾਲਿਸਤਾਨ ਵੀ ਕਹਿਣ, ਇਹ ਦੋ ਗੱਲਾਂ ਨਹੀਂ ਹੋ ਸਕਦੀਆਂ। ਇਹ ਅਖੌਤੀ ਸਿੱਖ ਅਖੌਤੀ ਖਾਲਸੇ ਤਾਂ ਕਹਾ ਸਕਦੇ ਨੇ, ਪਰ ਖਾਲਸੇ ਤਦ ਹੀ ਹੋਣਗੇ ਜਦੋਂ ਖਾਲਸੇ ਦਾ ਨਿਸ਼ਾਨ ਸਾਹਿਬ ਚੱਕਣਗੇ, ਜਿਹਦੇ ਉੱਤੇ ਕਿਰਪਾਨ ਵਿਚਾਲੇ ਢਾਲ ਥੱਲੇ ਕਟਾਰ। ਜਦੋਂ ਖਾਲਸੇ ਦੇ ਖੰਡੇ ਵਰਗਾ ਖੰਡਾ ਬਣਾ ਕੇ, ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਵਰਗਾ ਖੰਡਾ ਬਣਾ ਕੇ ਅੰਮ੍ਰਿਤ ਤਿਆਰ ਕਰਨਗੇ, ਸੰਗਤਾਂ ਨੂੰ ਛਕਾਉਣਗੇ ਤੇ ਰਹਿਤਾਂ ਦੱਸਣਗੇ, ਕੁਰਹਿਤਾਂ ਬੰਦ ਕਰਨਗੇ ਅੰਗਰੇਜ਼ਾਂ ਦੀਆਂ। ਪਰ ਇਹ ਬਹੁਤ ਮੁਸ਼ਕਲ ਆ, ਕਿਉਂਕਿ ਸ਼੍ਰੋਮਣੀ ਕਮੇਟੀ ਸਾਰੀਆਂ ਗੰਦੀਆਂ ਕਰਤੂਤਾਂ ਕਰਦੀ ਆ ਮੁਗਲਾਂ ਵਾਲੀਆਂ। ਉਹ ਮੁਗਲਾਂ ਦਾ ਟੋਲਾ ਸ਼੍ਰੋਮਣੀ ਕਮੇਟੀ, ਮੁਗਲਾਂ ਦੀ ਔਲਾਦ ਕਹਿ ਲਓ, ਕਿਉਂਕਿ ਉਹਨਾਂ ਨੇ ਇਤਿਹਾਸ ਨੂੰ ਬੇਇਤਿਹਾਸ ਕੀਤਾ। ਗੁੰਮਟਾਂ ਤੇ ਰੁਮਾਲਿਆਂ ਤੇ ਕਿੱਥੇ ਕਿੱਥੇ ਨਹੀਂ ਇਹ ਚਿਪਕਾਇਆ, ਬ੍ਰਿਟਿਸ਼ ਹਕੂਮਤ ਦੇ ਬਣਾਏ ਹੋਏ ਗੰਦ ਨੂੰ, ਲੋਗੋ ਨੂੰ ਕਿੱਥੇ ਕਿੱਥੇ ਨਹੀਂ ਲਾਇਆ, ਹਰ ਇੱਕ ਜਗ੍ਹਾ ਇਹ ਗੰਦ ਲੱਗਿਆ ਹੋਇਆ। ਜਿਹੜੇ ਲੋਕ ਸੰਗਤ ਦੇ ਰੂਪ ਦੇ ਵਿੱਚ ਗੁਰਦੁਆਰੇ ਜਾਂਦੇ ਨੇ, ਸੱਚਮੁੱਚ ਸੰਗਤ ਦੇ ਰੂਪ 'ਚ ਜਾਂਦੇ ਨੇ, ਉਹ ਸਵਾਲ ਕਰਨ ਇਹ ਗੁਰੂ ਘਰਾਂ ਦੀਆਂ ਕਮੇਟੀਆਂ ਨੂੰ ਕਿ ਭਾਈ ਤੁਸੀਂ ਇਹ ਪਾਪ ਕਰਨਾ ਬੰਦ ਕਰੋ। ਸੌ ਸਾਲ ਤੋਂ ਇਹ ਕਾਂਡ ਪਾਪ ਹੋ ਰਿਹਾ, ਅੰਗਰੇਜ਼ਾਂ ਦਾ ਲੋਗੋ ਬਣਾਇਆ ਹੋਇਆ ਝੰਡਿਆਂ ਤੇ ਗੁੰਮਟਾਂ ਤੇ ਲੱਗ ਰਿਹਾ, ਇਸ ਨੂੰ ਉਤਾਰੋ। ਗੁਰੂਆਂ ਦੇ ਨਿਸ਼ਾਨ ਸਾਹਿਬ ਜਿਹੜੇ ਕਿਹਾ ਸੀ ਕਿ ਝੂਲਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਦੇ, ਉਹ ਪੰਥ ਮਹਾਰਾਜ ਦੇ ਨਿਸ਼ਾਨ ਸਾਹਿਬ ਚੱਕੋ ਜਿਹਦੇ ਉੱਤੇ ਕਿਰਪਾਨ ਵਿਚਾਲੇ ਢਾਲ ਥੱਲੇ ਕਟਾਰ ਨੀਲੇ ਰੰਗ ਦੇ, ਉਹ ਨਿਸ਼ਾਨ ਸਾਹਿਬ ਗੁਰਦੁਆਰਿਆਂ 'ਚ ਚੜਾਵੋ, ਕੰਜਰਾਂ ਦੇ ਝੰਡੇ ਤਾਰ ਕੇ ਥੱਲੇ ਸਿੱਟੋ ਲੋਗੋ ਵਾਲੇ। ਇਹ ਜੇ ਸੰਗਤਾਂ ਕਹਿਣਗੀਆਂ, ਆਵਾਜ਼ ਉਠਾਉਣਗੀਆਂ ਤਾਂ ਇਤਿਹਾਸ ਸਾਂਭਿਆ ਜਾਊਗਾ, ਨਹੀਂ ਤਾਂ ਐਵੇਂ ਹੀ ਬੇਅਦਬੀ ਸੌ ਸਾਲ ਤੋਂ ਹੁੰਦੀ ਆ ਰਹੀ ਆ, ਅੱਗੇ ਵੀ ਬੇਅਦਬੀ ਹੁੰਦੀ ਰਹੂਗੀ, ਪਰ ਇਹ ਵੀ ਦੁਨੀਆ ਤੇ ਰੁਲਦੇ ਰਹਿਣਗੇ। ਐਵੇਂ ਜਿਵੇਂ ਇਹਨਾਂ ਦੀ ਦੁਰਦਸ਼ਾ ਹੁੰਦੀ ਰਹੂਗੀ ਜਿਵੇਂ ਹੋ ਰਹੀ ਆ, ਕਿਉਂਕਿ ਪਰਮਾਤਮਾ ਕਦੇ ਇਹਨਾਂ ਦੀ ਮਦਦ ਨਹੀਂ ਕਰੇਗਾ। ਮਦਦ ਤਦ ਹੀ ਕਰੇਗਾ ਜੇ ਸੱਚਮੁੱਚ ਦੇ ਗੁਰੂ ਦੇ ਸਿੰਘ ਬਣਨਗੇ, ਗੁਰੂਆਂ ਦੇ ਖੰਡੇ ਦੀ ਤੇ ਗੁਰੂਆਂ ਦੇ ਨਿਸ਼ਾਨ ਸਾਹਿਬ ਦੀ ਬੇਅਦਬੀ ਕਰਨੀ ਬੰਦ ਕਰਨਗੇ। ਜੇ ਇਹ ਖੁਦ ਬੇਅਦਬੀ ਕਰਦੇ ਰਹਿਣਗੇ ਫਿਰ ਰੁਲਦੇ ਰਹਿਣਗੇ ਇਸ ਦੁਨੀਆ ਤੇ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।